ਠੀਕ ਹੈ, ਉਹਨੇ ਬਹੁਤ ਗੰਦੀਆਂ ਫਿਲਮਾਂ ਕੀਤੀਆਂ।
ਤੇ ਤੁਸੀਂ ਮੈਨੂੰ ਕੀ ਪੁੱਛ
ਮੈਂ ਤੁਹਾਡੇ ਤੋਂ ਇਹ ਪੁੱਛਣਾ ਚਾਹ ਰਹੀ ਹਾਂ ਕਿ ਉਹ ਕੁੜੀ ਜਦੋਂ ਹੁਣ ਇੰਡੀਆ ਆ ਗਈ, ਹੁਣ ਉਹ ਬਾਲੀਵੁੱਡ ਦੀ ਬਹੁਤ ਵੱਡੀ ਐਕਟਰੈਸ ਬਣ ਗਈ। ਇਹ ਧਰਮ ਦੇ ਪ੍ਰਚਾਰਕ ਜਿਹੜੇ ਹੈਗੇ, ਇਹਨਾਂ ਨੇ ਉਸ ਕੁੜੀ ਦੇ ਅਗੇਂਸਟ ਕਦੀ ਕੁਝ ਕਿਉਂ ਨਹੀਂ ਬੋਲਿਆ?
ਤੁਸੀਂ ਮੇਰੇ ਨਾਲ ਕੌਮ ਦੀ ਗੱਲ ਕਰੋ, ਪੰਜਾਬ ਦੀ ਭਲਾਈ ਵਾਸਤੇ ਗੱਲ ਕਰੋ। ਤੁਸੀਂ ਹੁਣ ਮੈਨੂੰ ਆਹ ਕੁਐਸਚਨ ਕਰ ਰਹੇ, ਮੇਰਾ ਇਸ ਕੁਐਸਚਨ ਨਾਲ ਕੋਈ ਲੈਣਾ ਦੇਣਾ ਹੀ ਨਹੀਂ ਹੈ।
ਲੈਣਾ ਦੇਣਾ ਹੈ ਮੈਮ, ਬਿਲਕੁਲ, ਕਿਉਂਕਿ ਉਹ ਵੀ ਇੱਕ ਕੌਰ ਹੈ, ਉਹ ਵੀ ਸਿੱਖੀ ਦੇ ਨਾਲ।
ਸੌਰੀ, ਸੌਰੀ, ਸਾਰੀ ਦੁਨੀਆ ਦਾ ਠੇਕਾ ਕੀ ਮੈਂ ਇਕੱਲੇ ਨੇ ਲਿਆ ਕਿ ਸਾਰਿਆਂ ਦੇ ਆਨਸਰ ਮੈਂ ਹੀ ਕਰੂੰਗੀ? ਤੁਸੀਂ ਮੇਰੇ ਤੋਂ ਕੋਈ ਪ੍ਰਚਾਰਕ ਦੀ ਗੱਲ ਪੁੱਛ ਲਓ, ਤੁਸੀਂ ਮੈਨੂੰ ਸਨੀ ਲਿਓਨ ਦੀ ਗੱਲ ਪੁੱਛੋ, ਜੋ ਮੇਰਾ ਨਾਲ ਲੈਣਾ ਨਾ ਦੇਣਾ। ਆਹ ਤੇ ਉਹੀ ਗੱਲਾਂ ਹੋ ਗਈਆਂ ਕਿ ਤੁਸੀਂ ਮੈਨੂੰ ਇੱਥੇ ਬੁਲਾ ਕੇ ਹੁਣ ਫਿਰ ਕੋਈ ਮੇਰੀ ਕੰਟਰੋਵਰਸੀ ਛਿੜ ਜਾਣੀ ਹੈ।
ਤੁਸੀਂ ਇਸ ਬਾਰੇ
ਭੈਣ ਮੇਰੀਏ, ਪਹਿਲੀ ਗੱਲ ਤਾਂ ਇਹ ਕਿ ਤੇਰਾ ਸਵਾਲ ਗਲਤ ਆ। ਭੈਣ ਪ੍ਰਭਲੀਨ ਕੌਰ ਨੂੰ ਤੂੰ ਪੁੱਛ ਵੀ ਵਾਜਾ ਕੀਰਤਨ ਕਿੱਦਾਂ ਸਿੱਖਿਆ ਜਾਂਦਾ, ਜਾਂ ਅੱਜ ਦੇ ਬੱਚਿਆਂ ਨੂੰ ਸਿੱਖੀ ਨਾਲ ਕਿੱਦਾਂ ਜੋੜੀਏ, ਜਾਂ ਪੰਜਾਬ ਦੇ ਹੱਕ 'ਚ ਹਨਾ ਕੋਈ ਪੁੱਛ। ਇਹ ਸਵਾਲ ਤੂੰ ਬਾਲੀਵੁੱਡ ਵਾਲਿਆਂ ਨੂੰ ਪੁੱਛ ਵੀ ਸਨੀ ਲਿਓਨ ਨੂੰ ਤੁਸੀਂ ਕਾਹਤੋਂ ਜਗ੍ਹਾ ਦਿੱਤੀ ਬਾਲੀਵੁੱਡ ਦੇ ਵਿੱਚ, ਜਾਂ ਉਹ ਜਿਹੜੀਆਂ ਗੰਦੀਆਂ ਫਿਲਮਾਂ ਬਣਾਉਂਦੀ ਹੈ ਬੀਬੀ, ਉਹਨੂੰ ਪੁੱਛ ਵੀ ਤੂੰ ਗੰਦੀਆਂ ਫਿਲਮਾਂ ਕਾਹਤੋਂ ਬਣਾਈਆਂ ਸਿੱਖਾਂ ਦੇ ਘਰੇ ਜਨਮ ਲੈ ਕੇ। ਇਹ ਤੁਸੀਂ ਜਾਣ ਕੇ ਕੰਟਰੋਵਰਸੀ ਛੇੜਨਾ ਚਾਹੁੰਦੇ ਭੈਣ ਦੀ ਵੀ ਸਾਡੀਆਂ ਰੀਲਾਂ ਵੱਧ ਚੱਲਣ, ਸਾਡੇ ਪੋਡਕਾਸਟ ਵੱਧ ਚੱਲਣ, ਤਾਂ ਕਰਕੇ ਤੁਸੀਂ ਇਹੋ ਜਿਹੇ ਸਵਾਲ ਪੁੱਛ ਰਹੇ ਆ। ਆਪਦਾ ਨਾ ਵਿੱਚੋਂ ਵੇਖਿਆ ਕਰੋ, ਆਪਦਾ ਮਤਲਬ ਨਾ ਕੱਢਿਆ ਕਰੋ, ਅਗਾਂਹ ਅਗਲੇ ਦੀ ਜ਼ਿੰਦਗੀ ਬਾਰੇ ਵੀ ਸੋਚਿਆ ਕਰੋ ਯਾਰ। ਉਹ ਭੈਣ ਕਿੰਨਾ ਸੋਹਣਾ ਸਰੂਪ ਦੇ ਵਿੱਚ ਆ, ਕਿੰਨਾ ਸੋਹਣਾ ਉਹਦੇ ਬਾਣਾ ਪਾਇਆ ਗੁਰੂਆਂ ਦਾ। ਕੋਈ ਬਾਣੇ ਬਾਰੇ ਪੁੱਛ, ਕੋਈ ਸਿੱਖੀ ਬਾਰੇ ਪੁੱਛ, ਕੋਈ ਚੱਜ ਦਾ ਸਵਾਲ ਕਰ। ਹਰ ਭੈਣੇ ਤੂੰ ਵੀ ਕੁੜੀ ਆ, ਭੈਣ ਪ੍ਰਭਲੀਨ ਵੀ ਕੁੜੀ ਆ। ਪ੍ਰਭਲੀਨ ਭੈਣ ਕੋਲੋਂ ਪੁੱਛ, ਕੋਈ ਸਿੱਖੀ ਬਾਰੇ ਪੁੱਛ, ਕੋਈ ਸਿੱਖਾਂ ਬਾਰੇ ਪੁੱਛ, ਕੋਈ ਪੰਜਾਬ ਬਾਰੇ ਪੁੱਛ। ਇਹ ਸਵਾਲ ਆ ਕੋਈ ਪੁੱਛਣ ਵਾਲੇ? ਦੱਸੋ ਯਾਰ। ਤੁਸੀਂ ਆਪਦਾ ਹੀ ਮਤਲਬ ਵੇਖਦੇ ਆ ਵੀ ਅਸੀਂ ਆਹ ਸਾਡੀਆਂ ਰੀਲਾਂ ਚੱਲਣਗੀਆਂ। ਤੁਸੀਂ ਇੱਕ ਭੈਣ ਦੀ ਇਹ ਨਹੀਂ ਵੇਖਣਾ ਵੀ ਉਹ ਭੈਣ ਦੀ ਕੰਟਰੋਵਰਸੀ ਹਨਾ ਹੋ ਜੂਗੀ ਸਟਾਰਟ, ਉਹ ਭੈਣ ਫਿਰ ਕਿੱਦਾਂ ਫੇਸ ਕਰੂਗੀ ਹਨਾ। ਪਹਿਲਾਂ ਹੀ ਭੈਣ ਕਿੰਨੀਆਂ ਕੰਟਰੋਵਰਸੀਆਂ ਦੇ ਵਿੱਚੋਂ ਨਿਕਲ ਕੇ ਆਈ ਆ, ਹੁਣ ਤੁਸੀਂ ਫੇਰ ਕੰਟਰੋਵਰਸੀ ਛੇੜ ਕੇ ਫੇਰ ਉਹਨਾਂ ਤੇ ਪ੍ਰੈਸ਼ਰ ਪਾ ਦੋਗੇ ਹਨਾ, ਫੇਰ ਲੋਕ ਇਹ ਭੈਣ ਤੇ ਵੀਡੀਓ ਪਾਉਣਗੇ ਵੀ ਇਹ ਭੈਣ ਐਂ ਬੋਲੀ, ਉਹ ਬੋਲੀ। ਐਦਾਂ ਨਾ ਕਰਿਆ ਕਰੋ, ਐਵੇਂ ਨਾ ਕਿਸੇ ਦਾ ਵੈਰ ਪਵਾਇਆ ਕਰੋ, ਐਵੇਂ ਨਾ। ਤੁਸੀਂ ਪਿਆਰ ਨਾਲ ਆਪਦੇ ਸਵਾਲ ਕਰੋ। ਤੂੰ ਵੀ ਭੈਣੇ ਕੁੜੀ ਆ, ਉਹ ਵੀ ਕੁੜੀ ਆ। ਪਹਿਲੀ ਗੱਲ ਤਾਂ ਕੁੜੀ ਆ, ਤੁਸੀਂ ਥੋੜ੍ਹੀ ਸ਼ਰਮ ਰੱਖਿਆ ਕਰੋ, ਇਹੋ ਜਿਹੇ ਸਵਾਲ ਨਾ ਕਰਿਆ ਕਰੋ।